ਆ ਜਾਓ, ਤੁਹਾਨੂੰ ਰੋਟੀਆਂ ਪਕਾਉਂਦਾ ਦਿਖਾਉਂਦੇ ਆ ਬਾਈ। ਆਹ ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਰੋਟੀਆਂ ਪਕਾ ਰਿਹਾ, ਵੇਲ ਰਿਹਾ ਨਾ ਉਹਨੂੰ। ਤੇ ਆਹ ਰੋਟੀ ਨੂੰ ਉਹਨੇ ਥੱਲਤਾ ਵਾ। ਇਹ ਨਾ ਭੱਠੀ ਦੇ ਉੱਤੇ ਕੜਾਹੀ ਮੂਧੀ ਮਾਰੀ ਆ ਤੇ ਉਹਦੇ ਤੇ ਪਕਾ ਰਿਹਾ ਵਾ। ਵੇਖੀ ਚੱਲਿਓ ਕਰਾਮਾਤਾਂ ਕੀ ਕਰਦਾ ਵਾ। ਇਹ ਦੇਖਿਓ, ਉਹਨੇ ਵੇਲ ਲਈ ਰੋਟੀ ਤੇ ਇੱਧਰ ਵਾਲੀ ਥੱਲਤੀ ਤੇ ਹੁਣ ਇਹਨੂੰ ਲਾਹੂਗਾ ਰੋਟੀ ਨੂੰ। ਇਹਨੂੰ ਲਾਹ ਕੇ ਇਹਨੇ ਰੱਖ ਦੇਣਾ ਪਾਸੇ ਤੇ, ਤੇ ਫੇਰ ਤੁਹਾਨੂੰ ਕੋਈ ਕਰਾਮਾਤ ਕਰਕੇ ਦਿਖਾਊਗਾ। ਆ ਵੀ ਆਹ ਰੱਖਤੀ ਰੋਟੀ ਪਰਾਤ ਦੇ ਵਿੱਚ। ਤੇ ਇਹ ਰੋਟੀਆਂ ਕੱਟ ਕੇ ਦਿੰਦੇ ਆ ਹਨਾ ਕਿਸੇ ਵੀ ਪ੍ਰੋਗਰਾਮ ਤੇ, ਆਪਾਂ ਕਈ ਵਾਰੀ ਖਾਧੀਆਂ ਹੋਣਗੀਆਂ ਤੁਸੀਂ ਵੀ। ਤੇ ਆਹ ਵੇਖੋ ਰੋਟੀ ਨੂੰ ਘੁਮਾਉਂਦਾ ਨਾ, ਤੇ ਬਾਈ ਨੂੰ ਮੁੜਕਾ ਵੀ ਪੂਰਾ ਹੀ ਆਇਆ ਵਾ ਕਿਉਂਕਿ ਗਰਮੀ ਬਹੁਤ ਆ, ਤੇ ਬਾਹਾਂ ਦੇ ਨਾਲ ਵੇਖੋ ਕੀ ਹਾਲ ਹੁੰਦਾ ਰੋਟੀ ਦਾ। ਤੇ ਆਹ ਪਾਤੀ ਰੋਟੀ, ਤੇ ਆਪਣੇ ਵਰਗੇ ਇਹਨਾਂ ਨੂੰ ਸਵਾਦਾਂ ਨਾਲ ਖਾਂਦੇ ਆ ਵੀ ਜਦੋਂ ਕਿਸੇ ਪ੍ਰੋਗਰਾਮ ਤੇ ਵੀ ਬਹੁਤ ਵਧੀਆ ਬਣੀਆਂ। ਆਹ ਵੇਖਿਓ ਘੁਮਾਉਂਦਾ ਰੋਟੀ ਹੁਣ, ਤੇ ਬਾਹਾਂ ਦੇ ਨਾਲ ਐਂ ਪੂਰੀ ਗਾਂਹ ਡੌਲਿਆਂ ਤੱਕ ਟੱਚ ਹੋਈ ਜਾਂਦੀ ਆ ਨਾ, ਤੇ ਮੁੜਕੇ ਨਾਲ ਬਾਹਾਂ ਪੂਰੀਆਂ ਭਿੱਜੀਆਂ। ਆਹ ਲਓ, ਅਸੀਂ ਤਾਂ ਗਏ ਸੀ ਪ੍ਰੋਗਰਾਮ ਤੇ, ਸਾਡਾ ਤਾਂ ਮਨ ਹੀ ਨਹੀਂ ਕੀਤਾ ਵੇਖ ਕੇ ਵੀ ਰੋਟੀ ਖਾਈਏ, ਤੇ ਪਰ ਫਿਰ ਵੀ ਮੈਂ ਕਿਹਾ ਵੀ ਵੀਡੀਓ ਬਣਾ ਕੇ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਆਪਾਂ ਬਾਹਰਲਾ ਖਾਣਾ ਖਾਂਦੇ ਤਾਂ ਹੈ, ਪਰ ਇਹਦੇ ਤੇ ਭਰੋਸਾ ਕਰਨਾ ਬਹੁਤ ਔਖਾ, ਕਿਉਂਕਿ ਬਾਹਰਲਾ ਖਾਣੇ ਦੇ ਵਿੱਚ ਆਪਾਂ ਨੂੰ ਇਹੋ ਜਿਹਾ ਕੁਛ ਹੀ ਖਾਣ ਨੂੰ ਮਿਲਦਾ ਵਾ, ਗੰਦ ਹੀ। ਘਰ ਜਿੰਨੀ ਸਫਾਈ ਕਦੇ ਨਹੀਂ ਮਿਲੂਗੀ।